ਹਿਜ਼ਕੀਏਲ ਛੱਤੀ ਉਹਦੀ ਪੱਚੀ। ਮੈਂ ਤੁਹਾਡੇ ਤੇ ਸ਼ੁੱਧ ਜਲ ਛਿੜਕਾਂਗਾ, ਤੁਸੀਂ ਸ਼ੁੱਧ ਹੋ ਜਾਓਗੇ ਅਤੇ ਮੈਂ ਤੁਹਾਨੂੰ ਤੁਹਾਡੀ ਬਦੀ ਅਤੇ ਤੁਹਾਡੀ ਮੂਰਖਤਾ ਤੋਂ ਛੁਟਕਾਰਾ ਦਿਆਂਗਾ। ਮੈਂ ਤੁਹਾਨੂੰ ਨਵਾਂ ਮਨ ਦਿਆਂਗਾ। ਕਿਹੜਾ ਮਨ ਦਿਆਂਗਾ? ਮੈਂ ਤੁਹਾਨੂੰ ਨਵਾਂ ਮਨ ਦਿਆਂਗਾ ਅਤੇ ਤੁਹਾਡੇ ਅੰਦਰ ਨਵਾਂ ਆਤਮਾ ਪੈਦਾ ਕਰਾਂਗਾ ਅਤੇ ਤੁਹਾਡੀ ਦੇਹ ਦੇ ਵਿੱਚੋਂ ਪੱਥਰ ਦਾ ਦਿਲ ਕੱਢ ਕੇ ਅਤੇ ਤੁਹਾਨੂੰ ਮਾਸ ਦਾ ਦਿਲ ਦਿਆਂਗਾ। ਮੈਂ ਆਪਣਾ ਆਤਮਾ ਤੁਹਾਡੇ ਅੰਦਰ ਪਾ ਕੇ ਇਸ ਤਰ੍ਹਾਂ ਕਰਾਂਗਾ ਕਿ ਤੁਸੀਂ ਮੇਰੇ ਨਿਯਮਾਂ ਅਨੁਸਾਰ ਚੱਲੋਗੇ ਅਤੇ ਮੇਰੀਆਂ ਗੱਲਾਂ ਨੂੰ ਸਮਝ ਕੇ ਉਹਨਾਂ ਦੇ ਮੁਤਾਬਿਕ ਚੱਲੋਗੇ। ਪਿਆਰਿਓ, ਤੁਹਾਡੇ ਜੀਵਨ 'ਚ ਅਤੇ ਜਦ ਵੀ ਤੁਸੀਂ ਕੋਈ ਗਲਤੀ ਕੀਤੀ ਆ ਅਤੇ ਜਦ ਵੀ ਕੋਈ ਗਲਤ ਕੰਮ ਤੁਸੀਂ ਕੀਤਾ ਹੈ, ਤੁਹਾਨੂੰ ਕਿਹੜਾ ਵਚਨ ਯਾਦ ਹੋਣਾ ਚਾਹੀਦਾ ਹੈ? ਇਹੀ, ਪ੍ਰਭੂ, ਤੇਰੀਆਂ ਵਿਧੀਆਂ ਅਤੇ ਤੇਰੀਆਂ ਗੱਲਾਂ ਨੂੰ ਮੰਨ ਸਕੀਏ, ਤੂੰ ਕਿਹਾ ਮੈਂ ਐਸਾ ਆਤਮਾ ਦਿਆਂਗਾ। ਫਿਰ ਤੋਂ ਪੜ੍ਹ ਰਿਹਾ ਹਾਂ। ਮੈਂ ਆਪਣਾ ਆਤਮਾ ਤੁਹਾਡੇ ਅੰਦਰ ਪਾ ਕੇ ਇਸ ਤਰ੍ਹਾਂ ਕਰਾਂਗਾ ਕਿ ਤੁਸੀਂ ਮੇਰੇ ਨਿਯਮਾਂ ਅਨੁਸਾਰ ਚੱਲੋਗੇ ਅਤੇ ਮੇਰੀਆਂ ਗੱਲਾਂ ਦੇ ਮੁਤਾਬਿਕ ਤੁਸੀਂ ਚੱਲੋਗੇ। ਅਸੀਂ ਤੇਰੀ ਆਗਿਆ ਮੰਨਾਂਗੇ, ਤੁਸੀਂ ਇਸ ਤਰ੍ਹਾਂ ਕਿਹਾ ਹੈ। ਤੇਰੇ ਵਚਨ ਦੇ ਅਨੁਸਾਰ ਅਸੀਂ ਕਰਾਂਗੇ, ਤੁਸੀਂ ਇਸ ਤਰ੍ਹਾਂ ਕਿਹਾ ਹੈ। ਲੇਕਿਨ ਪਤਾ ਨਹੀਂ ਕਿਉਂ ਮੇਰਾ ਮਨ ਤੁਹਾਡੇ ਵਚਨ ਦੇ ਵਿਰੁੱਧ ਸੋਚਦਾ ਹੈ। ਪਤਾ ਨਹੀਂ ਕਿਉਂ ਮੇਰਾ ਸਰੀਰ ਤੇਰੇ ਵਚਨਾਂ ਅਤੇ ਤੇਰੇ ਨਿਯਮਾਂ ਦੇ ਵਿਰੁੱਧ ਹੀ ਮੇਰਾ ਜੀਵਨ ਚੱਲਦਾ ਹੈ। ਪ੍ਰਭੂ, ਤੇਰੀ ਦਿੱਤੀ ਹੋਈ ਆਤਮਾ, ਤੇਰੇ ਨਿਯਮ ਅਤੇ ਤੇਰੀਆਂ ਵਿਧੀਆਂ ਪੂਰਾ ਕਰਨ ਵਾਲਾ ਆਤਮਾ ਦਿੱਤਾ ਹੈ। ਇਸ ਲਈ ਤੁਹਾਡੀ ਆਤਮਾ ਦੇ ਦੁਆਰਾ ਤੁਹਾਡੀ ਆਗਿਆ ਨੂੰ ਮੰਨ ਸਕਾਂ। ਐਸਾ ਮਨ ਸਾਨੂੰ ਦਿਓ ਪਿਤਾ। ਇਸ ਤਰ੍ਹਾਂ ਜ਼ਰੂਰ ਅਸੀਂ ਪ੍ਰਾਰਥਨਾ ਕਰਨੀ ਆ। ਸਖਤ ਦਿਲ ਨੂੰ ਪਰਮੇਸ਼ਵਰ ਕੱਢ ਕੇ, ਪੱਥਰ ਦੇ ਦਿਲ ਨੂੰ ਪਰਮੇਸ਼ਵਰ ਕੱਢ ਕੇ ਮਾਸ ਦੇ ਦਿਲ ਨੂੰ ਪਰਮੇਸ਼ਵਰ ਨੇ ਸਾਨੂੰ ਦਿੱਤਾ ਹੈ। ਇਹ ਜੋ ਨਵਾਂ ਦਿਲ ਹੈ, ਟੁੱਟਿਆ ਅਤੇ ਪਿਸਿਆ ਹੋਇਆ ਦਿਲ ਹੈ। ਕੁਝ ਲੋਕਾਂ ਦਾ ਦਿਲ ਬੜਾ ਸਖਤ ਹੁੰਦਾ ਹੈ ਅਤੇ ਕਈ ਪਤੀ ਬੜੀ ਸਖਤਾਈ ਦੇ ਨਾਲ ਗੱਲ ਕਰਦੇ ਆ। ਉਹਨਾਂ ਵਿੱਚ ਬਿਲਕੁਲ ਵੀ ਤਰਸ ਜਾਂ ਦਇਆ ਦਿਖਾਈ ਨਹੀਂ ਦਿੰਦੀ ਅਤੇ ਤੁਸੀਂ ਕਹਿੰਦੇ ਹੋ, ਤੁਸੀਂ ਇੰਨੇ ਸਖਤ ਕਿਉਂ ਹੋ, ਇਸ ਤਰ੍ਹਾਂ ਕਹਿੰਦੇ ਹੋ। ਉਸੇ ਤਰ੍ਹਾਂ ਕੁਝ ਪਤਨੀਆਂ ਦਾ ਮਨ ਬੜਾ ਸਖਤ ਹੁੰਦਾ ਹੈ। ਉਹ ਸਖਤਾਈ ਨਾਲ ਵਿਵਹਾਰ ਕਰਨ ਜਾਂ ਵਰਤਾਓ ਕਰਨ ਦੇ ਲਈ, ਜਿਵੇਂ ਤੁਸੀਂ ਕਹਿੰਦੇ ਹੋ ਕਿ ਮੇਰਾ ਪਤੀ ਬੜਾ ਸਖਤ ਹੈ, ਮੇਰੀ ਪਤਨੀ ਬਹੁਤ ਹੀ ਸਖਤ ਆ, ਇਸ ਤਰ੍ਹਾਂ ਕਹਿੰਦੇ ਹੋ। ਸਖਤ ਮਨ ਪਰਮੇਸ਼ਵਰ ਦਾ ਮਨ ਨਹੀਂ ਆ। ਜੋ ਸਖਤ ਗੱਲਾਂ ਕਰਦੇ ਆ, ਉਹ ਪਰਮੇਸ਼ਵਰ ਵੱਲੋਂ ਦਿੱਤਾ ਗਿਆ ਮਨ ਨਹੀਂ ਆ। ਪਰਮੇਸ਼ਵਰ ਦਾ ਦਿੱਤਾ ਮਨ ਪਿਘਲਣ ਵਾਲਾ ਹੁੰਦਾ ਹੈ। ਜਦ ਤੁਸੀਂ ਕਿਸੇ ਨੂੰ ਦੁੱਖਾਂ 'ਚ ਵੇਖਦੇ ਹੋ ਤਾਂ ਉਸ ਨੂੰ ਵੇਖ ਕੇ ਪਿਘਲ ਜਾਂਦੇ ਹੋ। ਕਿਸੇ ਦੁਖੀ ਵਿਅਕਤੀ ਨੂੰ ਵੇਖ ਕੇ ਤੁਸੀਂ ਆਪਣੇ ਦਿਲ 'ਚ ਦੁਖੀ ਹੁੰਦੇ ਹੋ। ਕਿਸੇ ਦੁਖੀ ਵਿਅਕਤੀ ਨੂੰ ਜਦ ਤੁਸੀਂ ਵੇਖਦੇ ਹੋ ਤਾਂ ਤੁਹਾਡਾ ਮਨ ਵੀ ਦੁਖੀ ਹੁੰਦਾ ਹੈ। ਬਾਈਬਲ ਦੱਸਦੀ ਆ ਕਿ ਰੋਣ ਵਾਲਿਆਂ ਦੇ ਨਾਲ ਰੋਵੋ ਅਤੇ ਹੱਸਣ ਵਾਲਿਆਂ ਦੇ ਨਾਲ ਹੱਸੋ। ਪਰ ਕੁਝ ਲੋਕ ਇਹ ਕਰਦੇ ਆ ਕਿ ਰੋਣ ਵਾਲਿਆਂ ਨੂੰ ਵੇਖ ਕੇ ਉਹ ਕੀ ਕਰਦੇ ਆ? ਹੱਸਦੇ ਆ। ਹੱਸਣ ਵਾਲਿਆਂ ਨੂੰ ਵੇਖ ਕੇ ਇਹ ਕੀ ਕਰਦੇ ਆ? ਰੋਂਦੇ ਆ। ਜੇ ਕੋਈ ਖੁਸ਼ ਹੈ ਤਾਂ ਰੋਂਦੇ ਆ, ਜੇ ਕੋਈ ਰੋ ਰਿਹਾ ਹੈ ਤਾਂ ਇਹ ਹੱਸ ਰਹੇ ਆ। ਇਹ ਚੰਗੀ ਗੱਲ ਨਹੀਂ ਆ। ਇਹ ਪਾਗਲਪਨ ਵਾਲਾ ਸੁਭਾਅ ਹੈ। ਜੇ ਪਰਮੇਸ਼ਵਰ ਤੁਹਾਡੇ ਮਨ 'ਚ ਹੋਏਗਾ ਤਾਂ ਤੁਹਾਡਾ ਮਨ ਹਲੀਮ ਹੋਵੇਗਾ, ਪਿਘਲਣ ਵਾਲਾ ਮਨ ਹੋਏਗਾ। ਉਦਾਹਰਨ ਯੋਹੰਨਾ ਗਿਆਰਾਂ ਅਧਿਆਇ 'ਚ ਅਸੀਂ ਵੇਖਦੇ ਹਾਂ, ਉੱਥੇ ਮਰੀਅਮ ਦਾ ਭਰਾ ਲਾਜ਼ਰ ਮਰ ਗਿਆ। ਉਸ ਸਮੇਂ ਯਿਸੂ ਉੱਥੇ ਨਹੀਂ ਸੀ, ਤਿੰਨ ਦਿਨਾਂ ਤੋਂ ਬਾਅਦ ਆਏ। ਮਰੀਅਮ ਯਿਸੂ ਦੇ ਚਰਨਾਂ 'ਚ ਡਿੱਗ ਕੇ ਰੋਈ। ਜੋ ਮਰੀਅਮ ਦੇ ਨਾਲ ਆਈਆਂ ਸੀ ਉਹ ਔਰਤਾਂ ਵੀ ਰੋਈਆਂ। ਜਦ ਉਹਦੇ ਆਲੇ ਦੁਆਲੇ ਦੇ ਲੋਕ ਰੋ ਰਹੇ ਸੀ ਤਾਂ ਯੀਸ਼ੂ ਮਸੀਹ ਉਹਨਾਂ ਨਾਲ ਰੋਇਆ। ਕਾਰਨ ਕੀ ਆ ਕਵਾਂਗੇ? ਹੁਣੇ ਮੈਂ ਦੱਸਿਆ ਨਾ, ਬਾਈਬਲ ਕੀ ਦੱਸਦੀ ਆ, ਜਿਹੜੇ ਆਨੰਦਿਤ ਆ ਉਹਨਾਂ ਨਾਲ ਆਨੰਦ ਕਰੋ ਅਤੇ ਜੋ ਦੁਖੀ ਆ ਉਹਨਾਂ ਨਾਲ ਦੁਖੀ ਹੋਵੋ। ਪਰ ਅੱਜ ਸਾਡੇ ਵਿੱਚੋਂ ਕਿੰਨੇ ਲੋਕਾਂ ਕੋਲ ਅਜਿਹਾ ਮਨ ਹੈ? ਤੁਹਾਡੇ ਮਿੱਤਰਾਂ 'ਚ ਹੋਵੇ ਜਾਂ ਦੋਸਤਾਂ ਵਿੱਚ ਹੋਵੇ ਜਾਂ ਕੋਈ ਵੀ ਕਸ਼ਟਾਂ ਦੇ ਵਿੱਚ ਹੋਵੇ, ਤਾਂ ਕੀ ਉਹਨਾਂ ਦੇ ਨਾਲ ਰੋਣ ਵਾਲਾ ਮਨ ਸਾਡੇ ਵਿੱਚ ਆ? ਇੱਕ ਵਾਰ ਇੱਕ ਸਿਪਾਹੀ ਦੀ ਮੌਤ ਹੋ ਗਈ। ਜਦੋਂ ਸਿਪਾਹੀ ਦੀ ਮੌਤ ਹੋਈ, ਉਸ ਸਿਪਾਹੀ ਦੀ ਪਤਨੀ ਬਹੁਤ ਰੋ ਰਹੀ ਸੀ। ਉਹਦੇ ਦੋ ਤਿੰਨ ਬੱਚੇ ਸੀ। ਉਸ ਨੂੰ ਕਿਵੇਂ ਪਾਲਣਾ ਉਹ ਚਿੰਤਾ ਕਰ ਰਹੀ ਸੀ। ਪਰਿਵਾਰ ਦਾ ਮੁਖੀਆ ਮਰਨ ਤੇ ਉਸ ਨੂੰ ਕੋਈ ਸ਼ਾਂਤੀ ਨਹੀਂ ਦੇ ਪਾਇਆ, ਕੋਈ ਤਸੱਲੀ ਨਹੀਂ ਦੇ ਪਾਇਆ। ਐਸੇ ਸਮੇਂ ਤੇ ਇਹ ਗੱਲ ਰਾਣੀ ਵਿਕਟੋਰੀਆ ਜੀ ਨੂੰ ਪਤਾ ਚੱਲੀ, ਮੈਡਮ, ਸਾਡੀ ਸੈਨਾ ਦੇ ਵਿੱਚ ਇੱਕ ਖਰਾ ਅਤੇ ਇਮਾਨਦਾਰ ਸਿਪਾਹੀ ਯੁੱਧ ਕਰਦੇ ਕਰਦੇ ਮਰ ਗਿਆ, ਸਾਡੇ ਦੇਸ਼ ਨੂੰ ਬਚਾਉਂਦੇ ਬਚਾਉਂਦੇ ਬਲੀਦਾਨ ਹੋ ਗਿਆ। ਉਹਦੀ ਪਤਨੀ ਨੂੰ ਕੋਈ ਵੀ ਸ਼ਾਂਤੀ ਨਹੀਂ ਦੇ ਪਾ ਰਿਹਾ ਹੈ, ਨਾ ਤਸੱਲੀ ਦੇ ਪਾ ਰਿਹਾ ਹੈ। ਇਸ ਗੱਲ ਨੂੰ ਜਦ ਜਦ ਰਾਣੀ ਵਿਕਟੋਰੀਆ ਨੂੰ ਦੱਸਿਆ ਗਿਆ ਤਾਂ ਉਸਨੇ ਤੁਰੰਤ ਆਪਣੇ ਸੈਨਿਕ ਨੂੰ ਕਿਹਾ, ਮੇਰੇ ਜਾਣ ਦਾ ਪ੍ਰਬੰਧ ਕਰੋ, ਮੈਂ ਜਾ ਕੇ ਜੋ ਆਪਣੇ ਪਤੀ ਨੂੰ ਗਵਾ ਚੁੱਕੀ ਆ ਉਸ ਨੂੰ ਮਿਲਣਾ ਚਾਹੁੰਦੀ ਹਾਂ, ਤਿਆਰੀ ਕਰੋ। ਇਹ ਗੱਲ ਉਸ ਪਿੰਡ ਵਿੱਚ ਰਹਿਣ ਵਾਲੇ ਸਭ ਨੂੰ ਪਤਾ ਚੱਲੀ ਕਿ ਸਾਫ਼-ਸਾਫ਼ ਰਾਣੀ ਵਿਕਟੋਰੀਆ ਆਪ ਆ ਕੇ ਗੱਲਬਾਤ ਕਰਨ ਵਾਲੀ ਜਾਂ ਆਪ ਰਾਣੀ ਜੀ ਆ ਕੇ ਇਹ ਔਰਤ ਜੋ ਆਪਣੇ ਪਤੀ ਨੂੰ ਗਵਾ ਚੁੱਕੀ ਆ ਮਿਲਣਾ ਚਾਹੁੰਦੀ ਆ, ਉਹਦੀ ਕੀ ਮਦਦ ਕਰੇਗੀ, ਉਹਨੂੰ ਕਿੱਥੇ ਨੌਕਰੀ ਦੇਵੇਗੀ, ਉਹਦੇ ਬੱਚਿਆਂ ਨੂੰ ਕਿੱਥੇ ਪੜ੍ਹਾਉਣ ਵਾਲੀ ਆ, ਕੀ ਕੀ ਵਰਦਾਨ ਦੇਣ ਵਾਲੀ ਆ, ਇਹ ਸੋਚ ਕੇ ਸਾਰੇ ਪਿੰਡ ਦੇ ਲੋਕ ਗੱਲਾਂ ਕਰਨ ਲੱਗ ਪਏ ਅਤੇ ਰਾਣੀ ਪਿੰਡ ਵਿੱਚ ਆਈ। ਆਉਂਦੇ ਹੀ ਤੁਰੰਤ ਪਤੀ ਨੂੰ ਗਵਾਈ ਹੋਈ ਉਸ ਔਰਤ ਦੇ ਅੰਦਰ ਜਾ ਕੇ ਦਰਵਾਜ਼ਾ ਲਾ ਲਿਆ। ਪੰਦਰਾਂ ਮਿੰਟ ਹੋ ਗਏ, ਬਾਹਰ ਨਹੀਂ ਆਈ। ਅੱਧਾ ਘੰਟਾ ਹੋ ਗਿਆ, ਬਾਹਰ ਨਹੀਂ ਆਈ। ਇੱਕ ਘੰਟਾ ਹੋ ਗਿਆ, ਬਾਹਰ ਨਹੀਂ ਆਈ। ਬਾਹਰ ਸਾਰੇ ਪਿੰਡ ਦੇ ਲੋਕ ਇਕੱਠੇ ਸੀ। ਪਤਾ ਨਹੀਂ ਕੀ ਗੱਲ ਕਰਕੇ ਕੀ ਕਹਿ ਰਹੀ ਹੋਵੇਗੀ ਜਾਂ ਉਹਦੇ ਨਾਲ ਵਾਅਦੇ ਕਰ ਰਹੀ ਹੋਏਗੀ, ਵਚਨ ਦੇ ਰਹੀ ਹੋਏਗੀ, ਤੂੰ ਡਰ ਨਾ, ਮੈਂ ਹਾਂ, ਤੇਰੇ ਬੱਚਿਆਂ ਨੂੰ ਕੋਈ ਕਮੀ ਨਹੀਂ ਹੋਣ ਦਵਾਂਗੀ। ਕਈ ਵਚਨ ਦੇ ਰਹੀ ਹੋਵੇਗੀ। ਡੇਢ ਘੰਟਾ ਹੋ ਗਿਆ, ਦੋ ਘੰਟੇ ਹੋ ਗਏ। ਦੋ ਘੰਟੇ ਹੋਣ ਤੋਂ ਬਾਅਦ ਵਿਕਟੋਰੀਆ ਰਾਣੀ ਉਸ ਪਤੀ ਨੂੰ ਗਵਾਏ ਹੋਏ ਉਸ ਔਰਤ ਦੇ ਘਰੋਂ ਜਦੋਂ ਬਾਹਰ ਆਈ, ਰਥ ਤੇ ਸਵਾਰ ਹੋ ਕੇ ਚਲੀ ਗਈ। ਕੀ ਹੁਣ ਪਿੰਡ ਦੇ ਲੋਕ ਚੁੱਪ ਰਹਿਣਗੇ? ਪਿੰਡ ਦੇ ਸਾਰੇ ਲੋਕਾਂ ਨੇ ਅੰਦਰ ਜਾਣ ਦੀ ਕੋਸ਼ਿਸ਼ ਕੀਤੀ। ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ। ਕੀ ਵਚਨ ਦਿੱਤਾ? ਕਿਹੜਾ ਵਰਦਾਨ ਦੇਣ ਦੇ ਲਈ ਕਿਹਾ? ਕੀ ਕਿਹਾ? ਅਸਲ 'ਚ ਅੰਦਰ ਹੋਇਆ ਕੀ? ਕਿਉਂ ਇੰਨੀ ਦੇਰ ਤੱਕ ਰਹੀ? ਉਸ ਨੇ ਕੀ ਕੀਤਾ? ਕਈ ਐਸੇ ਸਵਾਲ। ਉਹ ਜੋ ਔਰਤ ਆਪਣੇ ਪਤੀ ਨੂੰ ਗਵਾ ਚੁੱਕੀ ਸੀ, ਇੱਕ ਹੀ ਗੱਲ ਕਹਿਣ ਲੱਗੀ, ਰਾਣੀ ਆ ਕੇ ਮੈਨੂੰ ਵੇਖ ਕੇ ਜਦ ਮੈਂ ਰੋ ਰਹੀ ਸੀ, ਉਹ ਸਹਿ ਨਹੀਂ ਪਾਈ। ਉਹ ਵੀ ਮੇਰੇ ਨਾਲ ਮਿਲ ਕੇ ਰੋਈ। ਮੈਂ ਰੋ ਰਹੀ ਸੀ, ਮੇਰੇ ਨਾਲ ਉਹ ਵੀ ਰੋਈ। ਮੇਰੇ ਦੁੱਖ ਨੂੰ, ਮੇਰੀ ਇਸ ਵੇਦਨਾ ਨੂੰ, ਮੇਰੇ ਇਸ ਦਰਦ ਨੂੰ ਪੂਰੇ ਦਿਲ ਤੋਂ ਮੇਰੇ ਨਾਲ ਸਾਂਝਾ ਕੀਤਾ। ਮੇਰੇ ਪੂਰੇ ਭਾਰ ਨੂੰ ਉਹ ਲੈ ਕੇ ਗਈ। ਕੀ ਉਹ ਕੁਝ ਦੇ ਕੇ ਨਹੀਂ ਗਈ? ਪਾਗਲਾਂ ਤਰ੍ਹਾਂ ਕਿਉਂ ਬੋਲ ਰਹੇ ਹੋ? ਇਸ ਸਮੇਂ ਮੈਨੂੰ ਕੁਝ ਹੋਰ ਨਹੀਂ ਚਾਹੀਦਾ। ਇਸ ਸਮੇਂ ਮੇਰੇ ਮਨ ਦੇ ਵਿੱਚ ਜੋ ਦੁੱਖ ਆ, ਵੰਡਣ ਵਾਲੇ ਚਾਹੀਦੇ ਆ। ਅੱਜ ਮੈਂ ਇੱਕ ਸੱਚ ਨੂੰ ਜਾਣ ਗਈ ਹਾਂ, ਉਹ ਇਹ ਆ, ਸਾਡੇ ਦੇਸ਼ ਤੇ ਰਾਜ ਕਰਨ ਵਾਲੀ ਰਾਣੀ ਸਿਰਫ ਵਰਦਾਨ ਦੇਣ ਵਾਲੀ ਰਾਣੀ ਹੀ ਨਹੀਂ ਆ, ਜੋ ਦੁੱਖ ਵਿੱਚ ਆ ਉਹਨਾਂ ਦੇ ਕੋਲ ਜਾ ਕੇ ਉਹਨਾਂ ਦੇ ਨਾਲ ਮਿਲ ਕੇ ਹੰਝੂ ਬਹਾਉਣ ਵਾਲੀ ਇੱਕ ਚੰਗੇ ਮਨ ਦੀ ਰਾਣੀ ਹੈ। ਮੈਂ ਜਾਣ ਗਈ, ਉਹ ਮੇਰੇ ਨਾਲ ਮਿਲ ਕੇ ਮੈਨੂੰ ਗਲੇ ਲਾ ਕੇ ਜਦ ਰੋਈ ਤਾਂ ਮੈਂ ਸਮਝ ਗਈ ਇਸ ਤੋਂ ਵੱਧ ਕੇ ਮੈਨੂੰ ਹੋਰ ਕੀ ਚਾਹੀਦਾ। ਇੰਨਾ ਪਿਆਰ ਕਰਨ ਵਾਲੀ ਰਾਣੀ ਜੇ ਮੈਨੂੰ ਮਿਲੀ ਹੈ ਤਾਂ ਹੋਰ ਮੈਨੂੰ ਕੀ ਚਾਹੀਦਾ। ਭੈਣੋ ਅਤੇ ਭਰਾਵੋ, ਮਰੀਅਮ ਆ ਕੇ ਜਦ ਯੀਸ਼ੂ ਦੇ ਚਰਨਾਂ ਦੇ ਵਿੱਚ ਡਿੱਗ ਕੇ ਰੋਈ ਤਾਂ ਯੀਸ਼ੂ ਕੀ ਕਰ ਰਹੇ ਸੀ ਜਾਣਦੇ ਹੋ? ਬਾਈਬਲ ਦੱਸਦੀ ਆ ਕਿ ਪ੍ਰਭੂ ਯੀਸ਼ੂ ਰੋਏ, ਰੋਏ, ਰੋਏ। ਅਰਥ ਕੀ ਆ? ਯੀਸ਼ੂ ਰੋਏ। ਯੀਸ਼ੂ ਕਿਉਂ ਰੋਇਆ ਕਵਾਂਗੇ? ਕਿਉਂਕਿ ਯੀਸ਼ੂ ਦਾ ਮਨ ਤਰਸ ਨਾਲ ਭਰਿਆ ਸੀ, ਕਿਰਪਾ ਨਾਲ ਭਰਿਆ ਹੋਇਆ ਮਨ ਹੈ, ਪਿਆਰ ਤੇ ਦਇਆ ਨਾਲ ਭਰਿਆ ਮਨ ਹੈ। ਯੀਸ਼ੂ ਦਾ ਮਨ ਸਖਤ ਬਿਲਕੁਲ ਵੀ ਨਹੀਂ ਆ। ਫਿਰ ਤੋਂ ਯਾਦ ਕਰਵਾ ਰਿਹਾ ਹਾਂ, ਇੱਕ ਭਰਾ ਤੋਂ ਮੈਂ ਪੁੱਛਿਆ ਕਿ ਤੁਹਾਨੂੰ ਰੋ ਕੇ ਪ੍ਰਾਰਥਨਾ ਕੀਤੇ ਨੂੰ ਕਿੰਨੇ ਦਿਨ ਹੋ ਗਏ? ਰੋ ਕੇ ਪ੍ਰਭੂ ਦੀ ਹਜ਼ੂਰੀ 'ਚ ਪ੍ਰਾਰਥਨਾ ਕੀਤੇ ਨੂੰ ਕਿੰਨਾ ਸਮਾਂ ਹੋ ਗਿਆ? ਪਿਆਰਿਓ, ਉਹਨੇ ਨਜਾਤ ਪਾਈ ਸੀ, ਬਪਤਿਸਮਾ ਲੈ ਲਿਆ, ਸੇਵਾ 'ਚ ਵੀ ਹਿੱਸਾ ਲੈ ਰਿਹਾ ਸੀ। ਰੋ ਕੇ ਪ੍ਰਾਰਥਨਾ ਕੀਤੇ ਨੂੰ ਕਿੰਨਾ ਸਮਾਂ ਹੋ ਗਿਆ? ਅਤੇ ਉਸਨੇ ਕੀ ਉੱਤਰ ਦਿੱਤਾ ਜਾਣਦੇ ਹੋ? ਪਾਸਟਰ ਜੀ, ਮੈਨੂੰ ਉਧਾਰ ਪਾਏ ਨੂੰ ਬੜਾ ਸਮਾਂ ਹੋ ਗਿਆ, ਲੇਕਿਨ ਪਤਾ ਨਹੀਂ ਕਿਉਂ ਅੱਜ ਤੱਕ ਇੱਕ ਵੀ ਵਾਰ ਰੋ ਕੇ ਪ੍ਰਾਰਥਨਾ ਨਹੀਂ ਕਰ ਪਾਇਆ। ਪਤਾ ਨਹੀਂ ਕਿਉਂ ਮੇਰੀਆਂ ਅੱਖਾਂ 'ਚੋਂ ਹੰਝੂ ਨਿਕਲਦੇ ਹੀ ਨਹੀਂ। ਸਖਤ ਮਨ। ਸ਼ਾਇਦ ਸਾਡੇ ਵਿਚਕਾਰ ਐਸੇ ਲੋਕ ਹੋਣਗੇ ਸਖਤ ਮਨ ਵਾਲੇ ਜੋ ਨਮਰ ਕੀਤਾ ਗਿਆ ਨਾ ਹੋਵੇ, ਤਾਂ ਫਿਰ ਤੁਹਾਡੇ ਦਿਲ ਨੂੰ ਸਹੀ ਕਰਨ ਦੇ ਲਈ, ਤੁਹਾਡੇ ਦਿਲ ਨੂੰ ਸੁਧਾਰਨ ਦੇ ਲਈ ਤਾਂ ਜ਼ਰੂਰ ਤੁਸੀਂ ਪ੍ਰਾਰਥਨਾ ਕਰਨੀ ਆ। ਟੁੱਟਿਆ ਤੇ ਪਿਸਿਆ ਹੋਇਆ ਮਨ ਹੀ ਪਰਮੇਸ਼ਵਰ ਦੇ ਯੋਗ ਬਲੀਦਾਨ ਆ, ਇਹ ਬਾਈਬਲ ਦੱਸਦੀ ਆ। ਟੁੱਟੇ ਅਤੇ ਪਿਸੇ ਹੋਏ ਮਨ ਦੇ ਲੋਕਾਂ ਦੇ ਨਾਲ ਪਰਮੇਸ਼ਵਰ ਰਹਿੰਦਾ ਹੈ। ਬਾਈਬਲ ਦੱਸਦੀ ਆ, ਤੁਸੀਂ ਸਖਤ ਹੋ ਜਾਂ ਫਿਰ ਤੁਹਾਡਾ ਗੱਲ ਕਰਨ ਵਾਲਾ ਮਨ ਸਖਤ ਹੈ ਅਤੇ ਦੂਸਰਿਆਂ ਨੂੰ ਸੱਟ ਮਾਰਨ ਵਾਲੀ, ਚੁਭਣ ਵਾਲੀ ਗੱਲਾਂ ਕਰਨ ਵਾਲੀ ਜੇ ਸਾਡੀ ਆਦਤ ਹੈ ਤਾਂ ਤੁਹਾਡਾ ਮਨ ਨਮਰ ਨਹੀਂ ਆ। ਲੂਕਾ ਉਸ ਦਾ ਉੱਨੀਵਾਂ ਅਧਿਆਏ ਇਕਤਾਲੀਵਾਂ ਵਚਨ, ਜਦ ਉਹ ਨੇੜੇ ਆਇਆ ਤਾਂ ਤਾਂ ਨਗਰ ਨੂੰ ਵੇਖ ਕੇ ਉਸ ਤੇ ਰੋਇਆ। ਰੋਇਆ ਪਿਆਰਿਓ, ਯੀਸ਼ੂ ਮਸੀਹ ਰੋਇਆ ਅਧੀਨ ਨਾ ਹੋਣ ਵਾਲੇ ਨਗਰ ਨੂੰ ਵੇਖ ਕੇ, ਪਰਮੇਸ਼ਵਰ ਦੇ ਵਿਰੁੱਧ ਜੀਣ ਵਾਲੇ ਲੋਕਾਂ ਨੂੰ ਵੇਖ ਕੇ ਯੀਸ਼ੂ ਰੋਇਆ ਅਤੇ ਕੀ ਕਿਹਾ? ਕਿੰਨਾ ਹੀ ਭਲਾ ਹੁੰਦਾ ਕਿ ਤੂੰ, ਹਾਂ ਤੂੰ ਹੀ ਇਸੇ ਦਿਨ 'ਚ ਭਲਾਈ ਦੀਆਂ ਗੱਲਾਂ ਜਾਣਦਾ, ਅਤੇ ਹੁਣ ਉਹ ਤੇਰੀਆਂ ਅੱਖਾਂ ਤੋਂ ਓਹਲੇ ਹੋ ਗਈਆਂ, ਉਹ ਤੇਰੀਆਂ ਅੱਖਾਂ ਤੋਂ ਲੁਕ ਗਈਆਂ ਹੈ। ਉਸ ਤੋਂ ਬਾਅਦ ਦੇ ਵਚਨ ਨੂੰ ਪੜ੍ਹ ਰਿਹਾ ਹਾਂ। ਕਿਉਂਕਿ ਉਹ ਦਿਨ ਆਉਣਗੇ ਕਿ ਤੇਰੇ ਵੈਰੀ ਤੇਰੇ ਵਿਰੁੱਧ ਮੋਰਚਾ ਬੰਨ੍ਹ ਕੇ। ਪਿਆਰਿਓ, ਉੱਧਾਰਕਰਤਾ ਆ ਗਿਆ, ਪਰ ਯਰੂਸ਼ਲਮ ਦੇ ਲੋਕ ਉਸ ਨੂੰ ਸਮਝ ਨਹੀਂ ਰਹੇ ਸੀ। ਉਹਨਾਂ ਨੇ ਪ੍ਰਭੂ ਨੂੰ ਗਲਤ ਸਮਝਿਆ, ਪ੍ਰਭੂ ਨੂੰ ਝੂਠਾ ਕਿਹਾ, ਦੁਸ਼ਟ ਆਤਮਾ ਨਾਲ ਭਰਿਆ ਹੋਇਆ ਕਿਹਾ ਅਤੇ ਕਿਹਾ ਕਿ ਇਹ ਦੁਸ਼ਟ ਆਤਮਾਵਾਂ ਨੂੰ ਕੱਢਣ ਵਾਲਾ ਇੱਕ ਸਰਦਾਰ ਹੈ ਅਤੇ ਆਲੇ ਦੁਆਲੇ ਤੈਨੂੰ ਦਬਾਉਣਗੇ।
ਤੈਨੂੰ ਅਤੇ ਤੇਰੇ ਬਾਲਕਾਂ ਨੂੰ ਜੋ ਹੈ ਉਹਨਾਂ ਨੂੰ ਮਿੱਟੀ ਦੇ ਵਿੱਚ ਦਬਾਉਣਗੇ ਅਤੇ ਤੇਰੇ ਉੱਪਰ ਪੱਥਰ ਤੇ ਪੱਥਰ ਵੀ ਨਾ ਛੱਡਣਗੇ, ਕਿਉਂਕਿ ਉਸ ਮੌਕੇ ਨੂੰ ਜੋ ਤੇਰੇ ਉੱਪਰ ਕਿਰਪਾ ਦ੍ਰਿਸ਼ਟੀ ਕੀਤੀ ਗਈ ਨਾ ਪਹਿਚਾਣਿਆ। ਯੈਸ, ਪੂਰਾ ਹੋਇਆ ਯੀਸ਼ੂ ਦੇ ਕਹੇ ਅਨੁਸਾਰ। ਉਸ ਤੋਂ ਬਾਅਦ ਯਰੂਸ਼ਲਮ ਨਗਰ ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ ਗਿਆ। ਬਹੁਤ ਹੀ ਜ਼ਿਆਦਾ ਯਰੂਸ਼ਲਮ ਨਗਰ ਤੇ ਹਮਲਾ ਕੀਤਾ ਗਿਆ। ਕਿਉਂ ਬਹੁਤ ਜ਼ਿਆਦਾ ਹੀ ਹਮਲਾ ਕੀਤਾ ਗਿਆ? ਕਾਰਨ ਜਾਣਦੇ ਹੋ? ਜੇ ਪ੍ਰਭੂ ਆਪ ਹੀ ਉਤਰ ਆਇਆ ਤਾਂ ਉਸ ਨਗਰ ਦੇ ਲੋਕਾਂ ਨੇ ਪ੍ਰਭੂ ਨੂੰ ਅਣਦੇਖਾ ਕੀਤਾ। ਜੋ ਲੋਕ ਪ੍ਰਭੂ ਨੂੰ ਅਣਦੇਖਾ ਕਰ ਰਹੇ ਸੀ ਅਤੇ ਉਹਨਾਂ ਦੇ ਪਿਆਰ ਨੂੰ ਅਣਦੇਖਾ ਕਰ ਰਹੇ ਸੀ, ਕਿ ਪ੍ਰਭੂ ਨੇ ਉਹਨਾਂ ਲਈ ਕੀ ਕੀਤਾ? ਉਹ ਰੋਇਆ ਅਤੇ ਉਸ ਨੇ ਹੰਝੂ ਬਹਾਏ। ਮਰੀਅਮ ਅਤੇ ਮਰੀਅਮ ਦੇ ਨਾਲ ਜੋ ਵੀ ਭੈਣਾਂ ਸੀ, ਜਦ ਰੋ ਰਹੀ ਸੀ, ਯੀਸ਼ੂ ਮਸੀਹ ਵੀ ਰੋਇਆ। ਯਰੂਸ਼ਲਮ ਦੇ ਲੋਕ ਜਦ ਉਸ ਦੇ ਪਿਆਰ ਨੂੰ ਅਣਦੇਖਾ ਕਰ ਰਹੇ ਸੀ, ਪ੍ਰਭੂ ਰੋਇਆ। ਪ੍ਰਭੂ ਦਾ ਮਨ ਨਮਰ ਹੈ। ਭੈਣੋ ਅਤੇ ਭਰਾਵੋ, ਤੁਹਾਡੇ ਘਰਾਂ ਦੇ ਵਿੱਚ ਨਾਸ਼ ਹੋਣ ਵਾਲੇ ਲੋਕ ਹੈ। ਤੁਹਾਡੀ ਭੈਣ ਨੇ ਨਜਾਤ ਨਹੀਂ ਪਾਈ, ਤੁਹਾਡੇ ਭਰਾ ਨੇ ਨਜਾਤ ਨਹੀਂ ਪਾਈ, ਤੁਹਾਡੇ ਪਤੀ ਨੇ ਉਧਾਰ ਨਹੀਂ ਪਾਇਆ, ਪਤਨੀ ਨੇ ਉਧਾਰ ਨਹੀਂ ਪਾਇਆ, ਪਿਤਾ ਨੇ ਉਧਾਰ ਨਹੀਂ ਪਾਇਆ, ਮਾਤਾ ਨੇ ਉਧਾਰ ਨਹੀਂ ਪਾਇਆ, ਫਿਰ ਵੀ ਤੁਹਾਨੂੰ ਟੈਨਸ਼ਨ ਨਹੀਂ ਆ ਅਤੇ ਕੋਈ ਚਿੰਤਾ ਵੀ ਨਹੀਂ ਆ ਅਤੇ ਤੁਹਾਨੂੰ ਕੋਈ ਦੁੱਖ ਵੀ ਨਹੀਂ ਆ। ਤਾਂ ਫਿਰ ਸੁਣੋ, ਤੁਹਾਡੇ ਵਰਗੇ ਲਈ ਬਾਈਬਲ 'ਚ ਇਹ ਗੱਲ ਲਿਖੀ ਆ, ਆਓ ਪੜ੍ਹਦੇ ਹਾਂ। ਆਮੋਸ ਦੀ ਕਿਤਾਬ ਛੇਵਾਂ ਅਧਿਆਇ ਪਹਿਲਾ ਵਚਨ, ਹਾਏ ਉਹਨਾਂ ਤੇ ਜਿਹੜੇ ਸਿਯੋਨ ਦੇ ਵਿੱਚ ਸੁੱਖ ਨਾਲ ਰਹਿੰਦੇ ਅਤੇ ਉਹਨਾਂ ਤੇ ਜਿਹੜੇ ਸਾਮਰੀਆ ਦੇ ਪਹਾੜ ਦੇ ਉੱਪਰ ਬੇਫਿਕਰੇ ਰਹਿੰਦੇ ਆ, ਉਹ ਜੋ ਉੱਤਮ ਜਾਤੀ ਦੇ ਵਿੱਚ ਮਸ਼ਹੂਰ ਆ। ਇਹਨਾਂ ਦੇ ਕੋਲ ਇਜ਼ਰਾਈਲ ਦਾ ਘਰਾਣਾ ਆਉਂਦਾ ਹੈ ਜੋ ਨਿਸ਼ਚਿੰਤ ਹੋ ਕੇ ਬਿਨਾਂ ਕਿਸੇ ਦੁੱਖ ਦੇ, ਕਿਸੇ ਵੀ ਦੁੱਖ ਤੋਂ ਬਿਨਾਂ, ਚਿੰਤਾ ਤੋਂ ਬਿਨਾਂ ਜੀ ਰਹੇ ਆ, ਉਹਨਾਂ ਤੇ ਹਾਏ। ਕੀ ਤੁਸੀਂ ਸੁਣ ਰਹੇ ਹੋ? ਜੇ ਤੁਹਾਡੇ ਘਰ ਦੇ ਲੋਕ ਨਾਸ਼ ਹੋ ਰਹੇ ਆ, ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਨਹੀਂ ਆ, ਤੁਹਾਡਾ ਸ਼ਰਾਬੀ ਪਤੀ ਪੀ ਕੇ ਉਹ ਜਦੋਂ ਤੁਹਾਨੂੰ ਮਾਰਦਾ ਹੈ ਤਾਂ ਤੁਸੀਂ ਦੁਖੀ ਹੁੰਨੇ ਹੋ, ਲੇਕਿਨ ਉਹ ਮਰੇਗਾ ਤਾਂ ਨਰਕ ਜਾਏਗਾ, ਇਹ ਦੁੱਖ ਤੁਹਾਨੂੰ ਨਹੀਂ ਆ। ਜਦ ਤੁਸੀਂ ਘਰੇ ਹੁੰਦੇ ਹੋ, ਤੁਹਾਡੀ ਪਤਨੀ ਲੜਦੀ ਹੈ, ਚੀਕਦੀ ਹੈ, ਚਿੱਲਾਉਂਦੀ ਆ, ਉਹਦੇ ਸੁਭਾਅ ਦੇ ਕਾਰਨ ਤੁਸੀਂ ਦੁਖੀ ਹੁੰਨੇ ਹੋ, ਲੇਕਿਨ ਜੇ ਇਸੇ ਹਾਲਾਤਾਂ 'ਚ ਮੇਰੀ ਪਤਨੀ ਮਰੇਗੀ ਤਾਂ ਨਰਕ ਜਾਏਗੀ, ਕੀ ਇਸ ਗੱਲ ਦਾ ਦੁੱਖ ਤੁਹਾਨੂੰ ਰਤਾ ਵੀ ਨਹੀਂ ਆ? ਤੁਹਾਡਾ ਬੇਟਾ ਪੜ੍ਹਾਈ ਲਿਖਾਈ ਤੋਂ ਬਿਨਾਂ ਆਵਾਰਾ ਘੁੰਮਦਾ ਰਹਿੰਦਾ ਹੈ।
ਮਨ ਮਰਜ਼ੀ ਦੇ ਨਾਲ ਬੁਰੀ ਸੰਗਤੀ 'ਚ ਪੈ ਕੇ ਉਹਨਾਂ ਨਾਲ ਘੁੰਮ ਰਿਹਾ, ਵਿਗੜ ਰਿਹਾ ਹੈ, ਤੁਹਾਡੀ ਗੱਲ ਨਹੀਂ ਸੁਣ ਰਿਹਾ, ਤੁਹਾਨੂੰ ਪਰੇਸ਼ਾਨ ਕਰ ਰਿਹਾ ਹੈ। ਇਹ ਸੋਚ ਕੇ ਤੁਸੀਂ ਦੁਖੀ ਹੋ ਰਹੇ ਹੋ, ਹਾਏ ਮੇਰਾ ਬੇਟਾ ਨਾਸ਼ ਹੋ ਰਿਹਾ ਹੈ, ਪਰਮੇਸ਼ਵਰ ਤੋਂ ਦੂਰ ਹੋ ਰਿਹਾ ਹੈ, ਪਰਮੇਸ਼ਵਰ ਦੀ ਸੰਗਤੀ ਤੋਂ ਦੂਰ ਹੋ ਰਿਹਾ ਹੈ, ਅਨੰਤ ਜੀਵਨ ਤੋਂ ਦੂਰ ਹੋ ਰਿਹਾ ਹੈ। ਜੇ ਇਹ ਦੁੱਖ ਤੁਹਾਡੇ ਵਿੱਚ ਨਹੀਂ ਆ ਤਾਂ ਸੁਣੋ, ਸਾਮਰੀਆ 'ਚ ਜੋ ਲੋਕ ਬੇਫਿਕਰੇ ਆ ਉਹਨਾਂ ਤੇ ਕੀ ਆ? ਹਾਏ। ਉਹ ਜੋ ਸਾਮਰੀਆ ਦੇ ਪਹਾੜ ਦੇ ਉੱਪਰ ਨਿਸ਼ਚਿੰਤ ਆ ਉਹਨਾਂ ਤੇ ਹਾਏ। ਹਾਏ ਕਿਉਂ? ਆਓ ਪੜ੍ਹਦੇ ਹਾਂ ਛੇਵਾਂ ਵਚਨ। ਅਤੇ ਕਟੋਰਿਆਂ ਚੋਂ ਦਾਖ ਮਧੂ ਪੀਂਦੇ ਅਤੇ ਉੱਤਮ ਉੱਤਮ ਤੇਲ ਲਾਉਂਦੇ ਹੋ ਅਤੇ ਯੂਸਫ ਤੇ ਆਉਣ ਵਾਲੀ ਬਿਪਤਾ ਦਾ ਹਾਲ ਸੁਣ ਕੇ ਸ਼ੋਕਿਤ ਨਹੀਂ ਹੁੰਦੇ, ਚਿੰਤਾ ਨਹੀਂ ਕਰਦੇ। ਪਿਆਰਿਓ, ਕਹਿੰਦੇ ਆ ਇਹ ਲੋਕ ਬੜੇ ਆਤਮਿਕ ਆ। ਥੋੜੇ ਉੱਪਰ ਦੇ ਵਚਨਾਂ ਨੂੰ ਪੜਾਂਗੇ। ਚੌਥਾ ਵਚਨ, ਤੁਸੀਂ ਹਾਥੀ ਦੰਦ ਦੇ ਪਲੰਘਾਂ ਤੇ ਸੌਂਦੇ ਹੋ ਅਤੇ ਆਪਣੇ ਆਪਣੇ ਬਿਸਤਰਿਆਂ ਤੇ ਪੈਰ ਫੈਲਾ ਕੇ ਸੌਂਦੇ ਹੋ। ਭੇਡ ਬੱਕਰੀਆਂ ਦੇ ਵਿੱਚੋਂ ਮੇਮਨੇ ਅਤੇ ਗਊਸ਼ਾਲਾ ਦੇ ਵਿੱਚੋਂ ਪਸ਼ੂਆਂ ਨੂੰ ਤੁਸੀਂ ਖਾਂਦੇ ਹੋ। ਅਰਥ ਕੀ ਆ? ਆਰਾਮ ਨਾਲ ਸੌਂਦੇ ਹੋਏ, ਆਰਾਮ ਨਾਲ ਵਹਿੰਦੇ ਹੋਏ, ਬਿਸਤਰ ਤੇ ਲੇਟੇ ਹੋਏ ਤੁਸੀਂ ਸਾਰੰਗੀ ਦੇ ਨਾਲ ਗੀਤ ਗਾਉਂਦੇ ਅਤੇ ਦਾਊਦ ਦੀ ਤਰ੍ਹਾਂ ਭਾਂਤੀ ਭਾਂਤੀ ਦੇ ਸਾਜ਼ ਸਮਝ ਦੇ ਨਾਲ ਕੱਢਦੇ ਹੋ ਅਤੇ ਕਟੋਰਿਆਂ ਦੇ ਵਿੱਚੋਂ ਦਾਖ ਮਧੂ ਪੀਂਦੇ ਅਤੇ ਉੱਤਮ ਉੱਤਮ ਤੇਲ ਲਗਾਉਂਦੇ ਹੋ, ਪਰ ਯੂਸਫ ਤੇ ਆਉਣ ਵਾਲੀ ਬਿਪਤਾ ਦਾ ਹਾਲ ਸੁਣ ਕੇ ਸ਼ੋਕਿਤ ਨਹੀਂ ਹੁੰਦੇ। ਇਸ ਕਾਰਨ ਉਹ ਹੁਣ ਪਹਿਲਾਂ ਗੁਲਾਮੀ ਦੇ ਵਿੱਚ ਜਾਣਗੇ ਅਤੇ ਜਿਹੜੇ ਪੈਰ ਫੈਲਾ ਕੇ ਸੌਂਦੇ ਆ ਉਹਨਾਂ ਦੀ ਖੁਸ਼ੀ ਵੀ ਜਾਂਦੀ ਰਹੇਗੀ। ਇਹਨਾਂ ਦੀ ਖੁਸ਼ੀ ਜਾਂਦੀ ਰਹੇਗੀ। ਕਿੰਨਾਂ ਦੀ? ਜੋ ਚਿੰਤਾ ਨਹੀਂ ਕਰਦੇ, ਜੋ ਦੁਖੀ ਨਹੀਂ ਹੁੰਦੇ, ਜੋ ਚਿੰਤਾ ਨਹੀਂ ਕਰਦੇ, ਜੋ ਬੇਫਿਕਰੇ ਰਹਿੰਦੇ ਆ। ਯੂਸਫ ਤੇ ਆਉਣ ਵਾਲੀ ਬਿਪਤਾ ਨੂੰ ਵੀ ਵੇਖ ਕੇ ਇਹ ਦੁਖੀ ਨਹੀਂ ਹੁੰਦੇ, ਉਹਦੇ ਬਾਰੇ ਬਿਲਕੁਲ ਵੀ ਚਿੰਤਾ ਨਹੀਂ ਕਰਦੇ। ਨਾ ਕੋਈ ਚਿੰਤਾ ਹੈ, ਨਾ ਪਰੇਸ਼ਾਨੀਆਂ, ਨਾ ਕੋਈ ਦੁੱਖ ਆ। ਚੰਗੇ ਤਰੀਕੇ ਨਾਲ ਖਾ ਪੀ ਰਹੇ ਆ, ਮਿਊਜ਼ਿਕ ਸੁਣ ਰਹੇ ਆ। ਅਗਰ ਅੱਜ ਦੇ ਸਮੇਂ 'ਚ ਵੇਖਾਂਗੇ ਤਾਂ ਸੈੱਲ ਫੋਨ ਤੇ, ਸੋਸ਼ਲ ਮੀਡੀਆ ਤੇ ਰੀਲਸ ਵੇਖ ਰਹੇ ਹੋ, ਚੈਟਿੰਗ ਕਰ ਰਹੇ ਹੋ, ਬਹੁਤ ਕੁਝ ਵੇਖ ਰਹੇ ਹੋ। ਕੋਈ ਚਿੰਤਾ ਨਹੀਂ, ਕੋਈ ਵੀ ਦੁੱਖ ਨਹੀਂ ਆ। ਤੁਹਾਡਾ ਵੱਡਾ ਭਰਾ, ਤੁਹਾਡਾ ਛੋਟਾ ਭਰਾ, ਛੋਟੀ ਭੈਣ, ਵੱਡੀ ਭੈਣ, ਤੁਹਾਡੇ ਪਰਿਵਾਰ ਦੇ ਲੋਕ ਨਾਸ਼ ਹੋ ਰਹੇ ਆ, ਉਹ ਨਰਕ ਜਾਣ ਵਾਲੇ ਆ, ਤੁਹਾਨੂੰ ਪਤਾ ਹੋਣ ਤੇ ਵੀ ਤੁਸੀਂ ਬਿਨਾਂ ਕਿਸੇ ਚਿੰਤਾ ਤੋਂ, ਪਰੇਸ਼ਾਨੀ ਤੋਂ ਅਗਰ ਬੇਫਿਕਰੇ ਰਹਿ ਰਹੇ ਹੋ ਤਾਂ।
ਪਰਮੇਸ਼ਵਰ ਕਹਿ ਰਿਹਾ, ਕੀ ਕਹਿ ਰਿਹਾ? ਇਸ ਤੋਂ ਪਹਿਲਾਂ ਹੁਣ ਉਹ ਬੰਦੁਆਈ ਦੇ ਵਿੱਚ ਜਾਣਗੇ ਅਤੇ ਜਿਹੜੇ ਆਰਾਮ ਨਾਲ ਸੌਂਦੇ ਆ ਉਹਨਾਂ ਦੀ ਖੁਸ਼ੀ ਜਾਂਦੀ ਰਹੇਗੀ। ਜੇਲ੍ਹ ਇਨਸਾਨ ਦੇ ਮਰਨ ਤੋਂ ਬਾਅਦ ਇੱਕ ਜੇਲ੍ਹ ਹੈ, ਉਹ ਨਰਕ ਹੈ ਜਿੱਥੇ ਅੱਗ ਬੁਝਦੀ ਨਹੀਂ, ਕੀੜਾ ਮਰਦਾ ਨਹੀਂ, ਭਿਆਨਕ ਜਗ੍ਹਾ। ਜਿਹੜੇ ਬੇਫਿਕਰੇ ਆ ਉਹ ਆਖਰ 'ਚ ਕਿੱਥੇ ਜਾਣਗੇ? ਜਿਹੜੇ ਗੁਲਾਮੀ 'ਚ ਜਾ ਰਹੇ ਆ ਉਹਨਾਂ ਦੇ ਨਾਲ ਉਹਨਾਂ ਦੀ ਖੁਸ਼ੀ ਜਾਂਦੀ ਰਹੇਗੀ। ਸੈਨਾਵਾਂ ਦੇ ਪਰਮੇਸ਼ਵਰ ਯਹੋਵਾ ਦੀ ਇਹ ਬਾਣੀ ਆ। ਪਰਮੇਸ਼ਵਰ ਯਹੋਵਾ ਨੇ ਆਪਣੀ ਸਹੁੰ ਖਾ ਕੇ ਕਿਹਾ ਹੈ, ਜਿਹਦੇ ਤੋਂ ਯਾਕੂਬ ਘਮੰਡ ਕਰਦਾ ਹੈ ਉਹਦੇ ਤੋਂ ਮੈਂ ਨਫ਼ਰਤ ਅਤੇ ਉਹਦੇ ਰਾਜ ਭਵਨਾਂ ਨਾਲ ਵੈਰ ਕਰਦਾ ਹਾਂ ਅਤੇ ਇਸ ਨਗਰ ਤੋਂ ਉਸ ਨਗਰ ਦੇ ਸਮੇਂ ਜੋ ਹੈ ਉਹਨਾਂ ਨੂੰ ਦੁਸ਼ਮਣਾਂ ਦੇ ਹਵਾਲੇ ਮੈਂ ਕਰ ਦਿਆਂਗਾ। ਇਹਨਾਂ ਨੂੰ ਕੋਈ ਚਿੰਤਾ ਨਹੀਂ ਆ, ਕੋਈ ਵੀ ਟੈਨਸ਼ਨ ਨਹੀਂ ਆ, ਇਸ ਲਈ ਮੈਂ ਉਹਨਾਂ ਨੂੰ ਸਜ਼ਾ ਦਿਆਂਗਾ। ਜੋ ਪਰਮੇਸ਼ਵਰ ਦੇ ਆਤਮਾ ਨਾਲ ਭਰਿਆ ਹੋਇਆ ਨਬੀ ਸੀ। ਆਓ ਉਸ ਵਚਨ ਨੂੰ ਪੜ੍ਹਦੇ ਹਾਂ। ਯਰਮੀਆ ਦੀ ਕਿਤਾਬ ਨੌਵਾਂ ਅਧਿਆਇ ਪਹਿਲਾ ਵਚਨ। ਭਲਾ ਹੁੰਦਾ ਕਿ ਮੇਰਾ ਸਿਰ ਜਲ ਹੀ ਜਲ ਅਤੇ ਮੇਰੀਆਂ ਅੱਖਾਂ ਹੰਝੂਆਂ ਦਾ ਸੋਤਾ ਹੁੰਦੀਆਂ ਕਿ ਦਿਨ ਰਾਤ ਮੈਂ ਆਪਣੇ ਮਾਰੇ ਹੋਏ ਲੋਕਾਂ ਦੇ ਲਈ ਰੋਂਦਾ ਰਹਿੰਦਾ। ਹਾਏ ਮੇਰੇ ਲੋਕ ਜਿਨ੍ਹਾਂ ਨੂੰ ਪਰਮੇਸ਼ਵਰ ਨੇ ਪਿਆਰ ਕੀਤਾ, ਜਿਨ੍ਹਾਂ ਨੂੰ ਪਰਮੇਸ਼ਵਰ ਨੇ ਸਿਰਜਿਆ, ਉਹ ਨਾਸ਼ ਹੋ ਰਹੇ ਆ, ਉਹ ਬਰਬਾਦ ਹੋ ਰਹੇ ਆ। ਉਹਨਾਂ ਨੂੰ ਵੇਖ ਕੇ ਮੇਰੀਆਂ ਅੱਖਾਂ ਹੰਝੂਆਂ ਦਾ ਸੋਤਾ ਹੁੰਦੀਆਂ। ਯਰਮੀਆ ਨੂੰ ਕੀ ਨਾਮ ਦਿੱਤਾ ਗਿਆ ਜਾਣਦੇ ਹੋ? ਹੰਝੂ ਬਹਾਉਣ ਵਾਲਾ ਨਬੀ। ਭੈਣੋ ਅਤੇ ਭਰਾਵੋ, ਸਾਰੀਆਂ ਪ੍ਰਾਰਥਨਾਵਾਂ ਦੇ ਨਾਲੋਂ ਸਾਮਰਥੀ ਪ੍ਰਾਰਥਨਾ ਹੈ ਹੰਝੂਆਂ ਦੀ ਪ੍ਰਾਰਥਨਾ। ਟੁੱਟਿਆ ਮਨ ਪਰਮੇਸ਼ਵਰ ਦੇ ਯੋਗ ਬਲੀਦਾਨ ਹੈ ਅਤੇ ਟੁੱਟੇ ਹੋਏ ਮਨ ਨੂੰ ਪਰਮੇਸ਼ਵਰ ਤੁੱਛ ਨਹੀਂ ਜਾਣਦਾ। ਨਾਸ਼ ਹੋਣ ਵਾਲੇ ਆਪਣੇ ਭੈਣਾਂ ਲਈ, ਭਰਾਵਾਂ ਦੇ ਲਈ, ਪਰਿਵਾਰ ਦੇ ਲੋਕਾਂ ਦੇ ਲਈ ਜਦ ਤੁਸੀਂ ਰੋ ਰੋ ਕੇ ਪ੍ਰਾਰਥਨਾ ਕਰਦੇ ਹੋ, ਇਹ ਵੇਖ ਕੇ ਪਰਮੇਸ਼ਵਰ ਬਹੁਤ ਖੁਸ਼ ਹੁੰਦੇ ਆ। ਤੁਸੀਂ ਤਾਂ ਹਮੇਸ਼ਾ ਆਪਣੇ ਹੀ ਲਈ ਪ੍ਰਾਰਥਨਾ ਕਰਦੇ ਰਹਿੰਦੇ ਹੋ, ਪਰ ਤੁਹਾਡੇ ਆਲੇ ਦੁਆਲੇ ਕਈ ਲੋਕ ਨਾਸ਼ ਹੋ ਰਹੇ ਆ। ਉਹਨਾਂ ਲਈ ਪ੍ਰਾਰਥਨਾ ਕਰਨ ਦਾ ਮਨ ਕਿੱਥੋਂ ਆ? ਉਹਨਾਂ ਦੇ ਬਾਰੇ ਸੋਚਣ ਦਾ ਟਾਈਮ ਕਿੱਥੋਂ ਆ? ਉਹਨਾਂ ਦੇ ਲਈ ਚਿੰਤਾ ਕਰਕੇ, ਉਹਨਾਂ ਲਈ ਦੁੱਖ ਰੱਖ ਕੇ, ਉਹਨਾਂ ਦੇ ਨਾਲ ਥੋੜ੍ਹੀ ਦੇਰ ਪ੍ਰਾਰਥਨਾ ਕਰਨ ਦਾ ਟਾਈਮ ਤੁਹਾਡੇ ਕੋਲ ਅੱਜ ਕਿੱਥੇ ਆ? ਉਹਨਾਂ ਨੂੰ ਸੁਸਮਾਚਾਰ ਸੁਣਾਉਣ ਦੇ ਲਈ ਤੁਹਾਡੇ ਕੋਲ ਸਮਾਂ ਕਿੱਥੇ ਆ? ਕਿਉਂਕਿ ਐਸੀ ਤੜਫ ਤੁਹਾਡੇ ਮਨ ਦੇ ਵਿੱਚ ਨਹੀਂ ਆ। ਉਸ ਖਤਰੇ ਤੋਂ, ਨਰਕ ਤੋਂ ਉਹਨਾਂ ਨੂੰ ਬਚਾਉਣਾ ਹੈ ਤਾਂ ਫਿਰ ਇੱਕ ਹੀ ਰਾਸਤਾ ਹੈ, ਹੰਝੂਆਂ ਦੀ ਪ੍ਰਾਰਥਨਾ। ਰੋਣ ਵਾਲੇ ਅੱਜ ਚਾਹੀਦੇ ਆ। ਪਰਮੇਸ਼ਵਰ ਕਹਿ ਰਿਹਾ, ਬੁਲਾਓ। ਰੋ ਰੋ ਕੇ ਪ੍ਰਾਰਥਨਾ ਕਰਨ ਵਾਲਿਆਂ ਨੂੰ ਬੁਲਵਾਓ, ਗਿੜਗਿੜਾਉਣ ਵਾਲਿਆਂ ਨੂੰ ਬੁਲਵਾਓ। ਕਿਉਂ ਰੋਣਾ ਹੈ, ਕਿਉਂ ਪ੍ਰਾਰਥਨਾ ਕਰਨੀ ਆ? ਛੋਟੇ ਬੱਚਿਆਂ ਨੂੰ ਨਾਸ਼ ਕਰਨ ਵਾਲੀ ਮੌਤ, ਜਵਾਨਾਂ ਨੂੰ ਨਾਸ਼ ਕਰਨ ਵਾਲੀ ਮੌਤ ਘਰਾਂ 'ਚ ਆ ਰਹੀ ਆ।
ਖਿੜਕੀਆਂ ਤੋਂ ਅੰਦਰ ਆ ਰਹੀ ਆ, ਘਰਾਂ 'ਚ ਵੜ ਰਹੀ ਆ, ਮੁਹੱਲਿਆਂ 'ਚ ਆ ਰਹੀ ਆ ਅਤੇ ਨਗਰਾਂ 'ਚ ਵੜ ਰਹੀ ਆ। ਉਸ ਖਤਰੇ ਤੋਂ, ਉਸ ਭਿਆਨਕੀ ਮੌਤ ਤੋਂ ਜੇ ਬਚਾਉਣਾ ਹੈ ਤਾਂ ਇੱਕ ਹੀ ਰਸਤਾ ਹੈ, ਉਹ ਹੈ ਹੰਝੂਆਂ ਦੀ ਪ੍ਰਾਰਥਨਾ। ਇਹਨਾਂ ਵਚਨਾਂ ਨੂੰ ਸੁਣਨ ਵਾਲਿਓ, ਖਾਸ ਕਰਕੇ ਜੋ ਉਪਵਾਸ ਦੀ ਪ੍ਰਾਰਥਨਾ ਕਰਦੇ ਆ, ਉਹ ਰੋ ਰੋ ਕੇ ਪ੍ਰਾਰਥਨਾ ਵੀ ਕਰਨੀ ਆ। ਤੁਹਾਨੂੰ ਪਰਮੇਸ਼ਵਰ ਪ੍ਰਾਰਥਨਾ ਯੋਧਾ ਬਣਾਉਣਾ ਚਾਹੁੰਦੇ ਆ। ਕਿੰਨੇ ਤਿਆਰ ਆ ਕਹਿਣ ਵਾਲੇ ਆਪਣੇ ਹੱਥਾਂ ਨੂੰ ਵਿਖਾਓ। ਆਓ ਪ੍ਰਾਰਥਨਾ ਕਰੀਏ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਨਬੀ ਯਰਮੀਆ ਉਸ ਦੇ ਸਾਹਮਣੇ ਜਦ ਤੇਰੀ ਪ੍ਰਜਾ ਦੇ ਲੋਕ ਨਾਸ਼ ਹੋ ਰਹੇ ਸੀ, ਜਦ ਉਹ ਦੁਸ਼ਮਣਾਂ ਦੇ ਹਵਾਲੇ ਕੀਤੇ ਜਾ ਰਹੇ ਸੀ, ਜਦ ਉਹ ਗੁਲਾਮ ਬਣਾ ਕੇ ਲਿਜਾਏ ਜਾ ਰਹੇ ਸੀ, ਤਾਂ ਪਿਤਾ ਉਹ ਬੜਾ ਰੋਇਆ, ਪਿਤਾ ਬੜਾ ਵਿਰਲਾਪ ਕੀਤਾ। ਪਿਤਾ ਉਸੇ ਤਰ੍ਹਾਂ ਦਾ ਮਨ ਸਾਨੂੰ ਵੀ ਦੇ ਦਿਓ, ਸਾਨੂੰ ਦੇ ਦਿਓ। ਨਾਸ਼ ਹੋ ਰਹੇ ਯਰੂਸ਼ਲਮ ਨਗਰ ਦੇ ਵੱਲ ਵੇਖ ਕੇ ਤੁਸੀਂ ਕਿਹਾ, ਹਾਏ ਹੇ ਯਰੂਸ਼ਲਮ, ਹੇ ਯਰੂਸ਼ਲਮ। ਜਿਵੇਂ ਮੁਰਗੀ ਆਪਣੇ ਬੱਚਿਆਂ ਨੂੰ ਆਪਣੇ ਖੰਭਾਂ ਦੇ ਥੱਲੇ ਲੁਕਾ ਕੇ ਰੱਖਦੀ ਆ, ਉਸੇ ਤਰ੍ਹਾਂ ਮੈਂ ਤੁਹਾਨੂੰ ਕਈ ਵਾਰ ਆਪਣੇ ਖੰਭਾਂ ਦੇ ਥੱਲੇ ਰੱਖਣਾ ਚਾਹਿਆ, ਪਰ ਤੁਸੀਂ ਮੇਰੇ ਅਧੀਨ ਨਹੀਂ ਹੋਏ। ਹੇ ਯਰੂਸ਼ਲਮ, ਜੇ ਉੱਧਾਰ ਪਾਉਂਦੇ ਤਾਂ ਕਿੰਨਾ ਚੰਗਾ ਹੁੰਦਾ। ਪਿਤਾ, ਜਿਨ੍ਹਾਂ ਨੇ ਉੱਧਾਰ ਨਹੀਂ ਪਾਇਆ, ਐਸੇ ਕਈ ਲੋਕ ਅੱਜ ਵੀ ਆ। ਉੱਧਾਰ ਨਾ ਪਾਇਆ ਹੋਇਆ ਪਤੀ ਹੈ, ਪਤਨੀ ਆ, ਬੱਚੇ ਆ, ਮਾਤਾ ਪਿਤਾ ਹੈ ਅਤੇ ਕਈ ਲੋਕ ਆ, ਕਈ ਭੈਣ ਭਰਾ ਹੈ, ਫਿਰ ਵੀ ਅਸੀਂ ਬਹੁਤ ਹੀ ਨਿਸ਼ਚਿੰਤ ਹਾਂ। ਪਿਤਾ, ਅਸੀਂ ਹੰਝੂ ਬਹਾ ਕੇ ਪ੍ਰਾਰਥਨਾ ਕਰਨੀ ਆ। ਜਦ ਇਕਾਂਤ ਵਿੱਚ ਅਸੀਂ ਗੋਡੇ ਟੇਕ ਰਹੇ ਹਾਂ, ਜਦ ਅਸੀਂ ਤੁਹਾਡੀ ਹਜ਼ੂਰੀ 'ਚ ਗੋਡੇ ਟੇਕ ਰਹੇ ਹਾਂ, ਇਹਨਾਂ ਬੱਚਿਆਂ ਦੇ ਲਈ, ਇਹਨਾਂ ਲੋਕਾਂ ਦੇ ਲਈ, ਪਤੀ ਦੇ ਲਈ, ਪਤਨੀ ਦੇ ਲਈ ਅਤੇ ਬੱਚਿਆਂ ਦੇ ਲਈ ਹੰਝੂ ਬਹਾਉਣ ਦਾ ਮਨ ਸਾਨੂੰ ਦੇ ਦਿਓ। ਟੁੱਟਿਆ ਤੇ ਪਿੱਸਿਆ ਹੋਇਆ ਮਨ ਹਰ ਇੱਕ ਜਨ ਨੂੰ ਦੇ ਕੇ ਹੰਝੂਆਂ ਨਾਲ ਪ੍ਰਾਰਥਨਾ ਕਰਨ ਵਾਲੇ ਸਾਨੂੰ ਬਣਾਓ, ਸਾਨੂੰ ਸਾਰਿਆਂ ਨੂੰ ਪਿਤਾ। ਨਾਸ਼ ਹੋਣ ਵਾਲੇ ਲੋਕਾਂ ਨਾਲ ਨਾ ਮਿਲਾ ਕੇ ਸਵਰਗ ਜਾਣ ਵਾਲੇ ਲੋਕਾਂ ਦੇ ਨਾਲ ਮਿਲਾ ਕੇ ਸੰਗਤੀ ਕਰਨ ਦਾ ਅਨੁਗ੍ਰਹਿ ਸਾਡੇ ਉੱਪਰ ਕਰ ਦਿਓ। ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ Calvary, post box number ਤੀਹ, ਕੁਕਟਪੱਲੀ, ਹੈਦਰਾਬਾਦ ਬਹੱਤਰ।